ਮੈਡਮ ਜੀ, ਤੁਸੀਂ ਬਲਾਚੌਰ ਸਦਰ ਦੇ ਵਿੱਚ ਨਵੇਂ ਅਪਾਇੰਟਮੈਂਟ ਹੋਈ ਆ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਇੱਥੇ। ਤੇ ਇਲਾਕਾ ਨਿਵਾਸੀਆਂ ਨੂੰ ਕੀ ਮੈਸੇਜ ਲਾਣਾ ਚਾਹੁੰਦੇ ਹੋ?
ਪਹਿਲਾਂ ਤਾਂ ਤੁਹਾਡਾ ਪ੍ਰੈਸ ਵਾਲੇ ਵੀਰਾਂ ਦਾ ਬਹੁਤ ਬਹੁਤ thank you, ਜਿਹੜਾ ਤੁਸੀਂ ਮੈਨੂੰ ਮਿਲਣ ਆਏ ਤੇ ਮੈਨੂੰ ਤੁਸੀਂ ਮੌਕਾ ਦਿੱਤਾ ਰੂਬਰੂ ਹੋਣ ਦਾ। ਮੇਰਾ ਇਹੀ ਅਪੀਲ ਹੈ ਲੋਕਾਂ ਨੂੰ ਤੇ ਜਿਹੜਾ ਨਸ਼ਾ ਤਸਕਰਾਂ ਨੂੰ ਹੈ ਵੀ ਇਹ ਨਸ਼ਾ ਤਸਕਰ ਸੀਗੇ ਜਿਹੜੇ, ਜਾਂ ਤਾਂ ਇਹ ਕੰਮ ਨੂੰ ਛੱਡ ਦੇਣ, ਨਹੀਂ ਇਸ ਏਰੀਏ ਚੋਂ ਕਿਤੇ ਦੂਰ ਚਲੇ ਜਾਣ। ਇਸ ਏਰੀਏ 'ਚ ਮੈਂ ਨਸ਼ੇ ਦਾ ਕੰਮ ਨਹੀਂ ਹੋਣ ਦੇਵਾਂਗੀ ਔਰ ਇਹਨਾਂ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਵੇਗੀ।
ਇੱਕ ਅੱਜ ਕੱਲ੍ਹ ਦੇਖਿਆ ਕਿ ਬੱਚੇ ਔਰ ਜਿਹੜੇ ਬੜੇ ਹੈਗੇ ਆ, ਬੁਲਟ ਤੇ ਮੋਟਰਸਾਈਕਲ ਤੇ ਪਟਾਕੇ ਬਹੁਤ ਲਾਉਂਦੇ।
ਇਹ ਦੇਖੋ ਜੀ, ਜਦੋਂ ਨਾਕਾ ਲੱਗਦਾ, ਜਦੋਂ ਤਾਂ ਕੋਈ ਸਾਡੇ ਸਾਹਮਣੇ ਆਉਂਦਾ ਤਾਂ ਅਸੀਂ ਤਾਂ ਨਹੀਂ ਉਸ ਨੂੰ ਸਪੇਅਰ ਕਰਦੇ। ਅਸੀਂ ਉਹਨਾਂ ਦਾ ਚਲਾਨ ਕੱਟਦੇ ਹਾਂ, ਵੱਧ ਤੋਂ ਵੱਧ ਉਹਨਾਂ ਨੂੰ ਅਹ, ਚਲਾਨ ਕੱਟ ਕੇ ਉਹਨਾਂ ਨੂੰ ਕੋਰਟ 'ਚ ਜੁਰਮਾਨਾ ਭੁਗਤਣ ਲਈ ਅਹ, ਪਾਬੰਦ ਕਰ ਦਈਦਾ। ਬਿਲਕੁਲ ਕਰਾਂਗੇ ਜੀ ਅਸੀਂ, ਇਸ ਮਾੜੇ ਅਨਸਰਾਂ ਤੇ ਬਿਲਕੁਲ ਨਿਗਾਹ ਰੱਖੀ ਜਾਏਗੀ।
ਇੱਕ ਇਲਾਕੇ ਦੇ ਵਿੱਚ ਜਿੱਦਾਂ ਮਾਈਨਿੰਗ ਦਾ ਵੀ ਕਾਫੀ ਇੱਥੇ ਸਾਡੇ ਬੋਲਬਾਲਾ ਰਹਿੰਦਾ ਹੈ, ਉੱਥੇ ਕੀ ਕਰ ਰਹੇ ਹੋ?
ਦੇਖੋ, ਮਾਈਨਿੰਗ ਦਾ ਜਿਹੜਾ ਬੋਲਬਾਲਾ ਰਹਿੰਦਾ, ਹਜੇ ਮੇਰੇ ਨੋਟਿਸ 'ਚ ਇਹੋ ਜਿਹੀ ਕੋਈ ਗੱਲਬਾਤ ਨਹੀਂ ਆਈ। ਅਗਰ ਆਏਗੀ ਤਾਂ ਫਿਰ ਉਹਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਏਗੀ।